ਅਕਸਰ ਹੀ ਅਸੀਂ ਦੇਖਦੇ ਹਾਂ, ਪੰਜਾਬੀ ਨੌਜਵਾਨ ਤੇ ਬਹੁਤ ਸਾਰੇ ਲੋਕਾਂ ਵੱਲੋਂ ਵਿਦੇਸ਼ੀ ਧਰਤੀ ਤੇ ਜਾ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਜਾਂਦਾ ਹੈ। ਇੱਕ ਵਾਰ ਫਿਰ ਤੋਂ ਪੰਜਾਬੀਆਂ ਨੇ ਵਿਦੇਸ਼ੀ ਧਰਤੀ ਤੇ ਆਪਣੀ ਕਾਬਲੀਅਤ ਨਾਲ ਝੰਡੇ ਗੱਡ ਦਿੱਤੇ ਨੇ। ਜਲੰਧਰ ਦੇ ਰਹਿਣ ਵਾਲੇ ਸਵਰਨਜੀਤ ਸਿੰਘ ਖਾਲਸਾ ਨੇ ਅਮਰੀਕਾ ਦੇ ਵਿੱਚ ਪਹਿਲੇ ਸਿੱਖ ਮੇਅਰ ਬਣ ਕੇ ਇਤਿਹਾਸ ਰਚ ਦਿੱਤਾ ਹੈ। ਇੱਥੇ ਸਿਰਫ ਦਸ ਸਿੱਖ ਪਰਿਵਾਰ ਰਹਿੰਦੇ ਨੇ। ਉਹਨਾਂ ਡੈਮੋਕ੍ਰੇਟਿਕ ਪਾਰਟੀ ਦੇ ਉਮੀਦਵਾਰ ਵਜੋਂ ਜਿੱਤ ਹਾਸਲ ਕੀਤੀ ਹੈ। ਇਸ ਚੋਣ ਦੇ ਵਿੱਚ ਸਵਰਨਜੀਤ ਸਿੰਘ ਖਾਲਸਾ ਨੂੰ ਬਾਈ ਅਠਵੰਜਾ ਵੋਟਾਂ ਨਾਲ ਜਿੱਤ ਹਾਸਲ ਹੋਈ ਹੈ, ਜਦਕਿ ਉਹਨਾਂ ਦੇ ਵਿਰੋਧੀ ਟਰੇਸ ਗੋਲਡ ਨੂੰ ਬਾਈ ਪੰਜਾਹ ਵੋਟਾਂ ਮਿਲੀਆਂ ਨੇ। ਉੱਥੇ ਦੱਸ ਦਈਏ ਕਿ ਸਵਰਨਜੀਤ ਸਿੰਘ ਖਾਲਸਾ ਇਸ ਤੋਂ ਪਹਿਲਾਂ ਦੋ ਵਾਰ ਇਸੇ ਸ਼ਹਿਰ ਦੇ ਕੌਂਸਲ ਵਜੋਂ ਸੇਵਾ ਵੀ ਨਿਭਾ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਚੋਣ ਉਹਨਾਂ ਵੱਲੋਂ ਕਾਫੀ ਮੁੱਦਿਆਂ ਨੂੰ ਲੈ ਕੇ ਜਿੱਤੀ ਗਈ ਹੈ। ਉਹਨਾਂ ਨੂੰ ਸਿੱਖ ਭਾਈਚਾਰੇ ਦੇ ਨਾਲ ਨਾਲ ਅਮਰੀਕੀ ਨਾਗਰਿਕਾਂ ਦਾ ਵੀ ਸਮਰਥਨ ਮਿਲਦਾ ਹੋਇਆ ਨਜ਼ਰ ਆਇਆ। ਹਾਲਾਂਕਿ ਦੱਸ ਦਈਏ ਕਿ ਉਹ ਅਠਾਰਾਂ ਸਾਲ ਪਹਿਲਾਂ ਦੋ ਹਜ਼ਾਰ ਸੱਤ ਦੇ ਵਿੱਚ ਸਟੱਡੀ ਵੀਜ਼ੇ ਤੇ ਅਮਰੀਕਾ ਗਏ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਵੱਲੋਂ ਮੇਅਰ ਵਜੋਂ ਚੋਣ ਕਰਕੇ ਜਿੱਤ ਹਾਸਲ ਕੀਤੀ ਗਈ ਹੈ। ਹਾਲਾਂਕਿ ਦੱਸ ਦਈਏ ਕਿ ਪੇਸ਼ੇ ਤੋਂ ਇੰਜੀਨੀਅਰ ਸਵਰਨਜੀਤ ਸਿੰਘ ਖਾਲਸਾ ਦਾ ਜੱਦੀ ਘਰ ਜਲੰਧਰ ਦੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਹੈ, ਜਿਸ ਤੋਂ ਬਾਅਦ ਉੱਥੇ ਵੀ ਖੁਸ਼ੀ ਦੀ ਲਹਿਰ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ।
ਦੇਖੋ ਜੀ, ਮਨ ਬਹੁਤ ਖੁਸ਼ ਹੈਗਾ। ਪਰਮਾਤਮਾ ਨੇ ਜਿਹੜਾ ਹੈ ਉਹਨੂੰ ਜਿੱਤ ਹਾਸਲ ਕਰਾਈ ਹੈ ਸਵਰਨਜੀਤ ਸਿੰਘ ਨੂੰ। ਤੇ ਇਹ ਸਵਰਨਜੀਤ ਸਿੰਘ ਖਾਲਸਾ ਦੀ ਜਿੱਤ ਨਹੀਂ, ਮੈਂ ਸਮਝਦਾ ਸਾਰੇ ਜਲੰਧਰ ਵਾਸੀਆਂ ਦੀ ਜਿੱਤ ਹੈ, ਕਿਉਂਕਿ ਜਲੰਧਰ ਹੀ ਉਹ ਵੱਡਿਆ ਹੋਇਆ ਹੈ ਔਰ ਜਲੰਧਰ ਦੇ ਵਿੱਚ ਹੀ ਉਹ ਪੜ੍ਹਿਆ ਹੈ। ਸਾਰੀ ਉਹਨੇ ਐਜੂਕੇਸ਼ਨ, ਹਾਇਰ ਐਜੂਕੇਸ਼ਨ ਵੀ ਇੱਥੋਂ ਲਈ ਕਾਲਜ ਡੀ ਵਿੱਚ, ਪਹਿਲੇ ਸਵਾਮੀ ਸੰਤਦਾਸ ਪਬਲਿਕ ਸਕੂਲ ਪੜ੍ਹਿਆ। ਤੇ ਇਹ ਜਿੱਤ ਮੈਂ ਸਮਝਦਾ ਵੀ ਸਾਰੇ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਜਿੱਤ ਹੈ ਔਰ ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਔਰ ਇਹ ਪੰਥ ਦੀ ਜਿੱਤ ਹੋਈ ਹੈ, ਕਿਉਂਕਿ ਇੱਕ ਬੱਚਾ ਸਾਬਤ ਸੂਰਤ ਜਿਹੜਾ ਸਿੱਖ ਹੈ, ਉਹ ਅਮਰੀਕਾ ਦੀ ਧਰਤੀ ਤੇ ਜਾ ਕੇ ਮੇਅਰ ਬਣਿਆ। ਇਹਦੇ 'ਚ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ। ਸਾਰੇ ਸ਼ਹਿਰ ਵਿੱਚ ਫੋਨ ਤੇ ਫੋਨ ਸਾਰੇ ਪਾਸੋਂ ਆ ਰਹੇ ਨੇ ਔਰ ਵੱਡੀ ਗੱਲ ਇਹ ਸਾਰੀਆਂ ਪਾਰਟੀਆਂ ਦੇ ਆ ਰਹੇ ਨੇ, ਕੋਈ ਇੱਕ ਪਾਰਟੀ ਦੇ ਨਹੀਂ, ਸਾਰੇ ਖੁਸ਼ੀ ਮਹਿਸੂਸ ਕਰ ਰਹੇ ਨੇ, ਜਿਹਦੇ ਤੇ ਸਾਨੂੰ ਮਾਣ ਹੈ, ਕਿਉਂਕਿ ਸਵਰਨਜੀਤ ਸਿੰਘ ਖਾਲਸਾ ਨੇ ਕੰਮ ਵੀ ਜਿਹੜਾ ਇੱਕ ਤੇ ਪੜ੍ਹਾਈ 'ਚ ਬਹੁਤ ਅੱਗੇ ਰਿਹਾ ਤੇ ਇੱਕ ਉਸ ਤੋਂ ਬਾਅਦ ਬਿਜ਼ਨਸ ਇਹਨੇ ਕੀਤਾ ਗੈਸ ਸਟੇਸ਼ਨ ਦਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਵੀ ਨੌਂ ਗਿਆਰਾਂ ਹੋਇਆ ਜਦੋਂ ਸਿੱਖਾਂ ਤੇ ਨਸਲੀ ਹਮਲੇ ਵੱਧ ਗਏ, ਸਾਨੂੰ ਲੋਕ ਤਾਲਿਬਾਨੀ ਸਮਝਣ ਲੱਗ ਪਏ ਸਨ, ਕਿਉਂਕਿ ਸਾਡਾ ਪਹਿਰਾਵਾ, ਦਾੜ੍ਹਾ, ਉੱਤੇ ਦਸਤਾਰ ਇਸ ਤਰ੍ਹਾਂ ਦੀ ਸੀ ਤੇ ਉੱਥੇ ਗੋਰਿਆਂ ਦੇ ਵਿੱਚ ਇੱਕ ਹੇਟ ਕ੍ਰਾਈਮ ਬਹੁਤ ਹੋਏ ਸਾਡੇ ਸਿੱਖਾਂ ਤੇ। ਇਹਦੇ ਮਨ ਵਿੱਚ ਉਹ ਗੱਲ ਛਾ ਗਈ, ਇਹਨੇ ਕਿਹਾ ਵੀ ਮੈਂ ਲੋਕਾਂ ਨੂੰ ਐਜੂਕੇਟ ਕਰਨਾ ਹੈ। ਇਹਨੇ ਫਿਰ ਪ੍ਰੋਜੈਕਟਰ ਦੇ ਉੱਤੇ ਸਿੱਖਾਂ ਦਾ ਪੂਰਾ ਇਤਿਹਾਸ ਜਿਹੜਾ ਫਿਲਮ ਪੂਰੀ ਬਣਾਈ ਔਰ ਜਾ ਕੇ ਸਾਰਾ ਦੱਸਿਆ ਵੀ ਅਸੀਂ ਜਿਹੜੇ ਹਾਂ, ਅਸੀਂ ਤੇ ਮਨੁੱਖਤਾ ਦਾ ਭਲਾ ਚਾਹੁੰਦੇ ਹਾਂ, ਸਾਡਾ ਤੇ ਕਨਸੈਪਟ ਹੀ ਸੇਵਾ ਤੇ ਸਿਮਰਨ ਹੈ, ਬਾਣੀ ਤੇ ਬਾਣਾ ਹੈ। ਤੇ ਸਵਰਨਜੀਤ ਸਿੰਘ ਖਾਲਸਾ ਨੇ ਉਹਨਾਂ ਨੂੰ ਸਾਰਿਆਂ ਨੂੰ ਦੱਸਿਆ, ਸਾਡਾ ਧਰਮ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋ ਤੇ ਕੰਮ ਕਰਦਾ, ਏਕ ਪਿਤਾ ਏਕਸ ਕੇ ਹਮ ਬਾਰਕ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਔਰ ਸਾਡਾ ਜਿਹੜਾ ਅਰਦਾਸ ਹੈ ਦੁੱਖ ਸੁੱਖ ਦੀ ਦੇਸ਼ ਵਿਦੇਸ਼ ਵਿੱਚ ਅਖੀਰ ਚ ਇਹੀ ਹੁੰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਉੱਤੇ ਅਸੀਂ ਚੱਲਨੇ ਆ। ਅਸੀਂ ਸਿੱਖ ਹਾਂ, ਸਿੱਖ ਵੱਖਰੀ ਕੌਮ ਹੈ, ਅਸੀਂ ਜਿਹੜੇ ਆ ਤਾਲਿਬਾਨੀ ਨਹੀਂ। ਇਹਨੇ ਬੜੀ ਵੱਡੀ ਲੜ ਜਿਹੜੀ ਲੜਾਈ ਜਿਹੜੀ ਏ ਇਹਨੇ ਜਿਹੜੀ ਇਹ ਲੜੀ ਅਲਗਾਵਵਾਦ ਦੇ ਵਿਰੁੱਧ, ਇਹਨੇ ਲੜਾਈ ਲੜੀ ਨਸਲਵਾਦ ਦੇ ਵਿਰੁੱਧ, ਤੇ ਉਹਦੇ ਵਿੱਚ ਇਹਨੇ ਜਿਹੜੀ ਜਿੱਤ ਹਾਸਲ ਕੀਤੀ। ਔਰ ਉਹਦੇ ਤੋਂ ਪ੍ਰਭਾਵਿਤ ਹੋ ਕੇ ਜਿਹੜਾ, ਕਿਉਂਕਿ ਉੱਥੇ ਤੁਹਾਨੂੰ ਪਤਾ ਵਾਚ ਸਾਰਾ ਕਰਦੇ ਨੇ ਇੰਟੈਲੀਜੈਂਸੀਆਂ ਨੇ, ਸਭ ਤੋਂ ਪਾਵਰਫੁਲ ਇੰਟੈਲੀਜੈਂਸੀ ਵਰਲਡ ਦੀ ਜਿਹੜੀ ਐਫ ਬੀ ਆਈ ਹੈ, ਉਹਨਾਂ ਇਹਨੂੰ ਵਾਚ ਕਰ ਰਹੇ ਸਨ ਸਾਰਾ, ਤੇ ਉਹਨਾਂ ਨੇ ਦੇਖਿਆ ਤੇ ਬਹੁਤ ਵਧੀਆ ਇਹਨਾਂ ਦਾ ਮਿਸ਼ਨ ਹੈਗਾ, ਬੜਾ ਵਧੀਆ ਕੰਮ ਕਰ ਰਿਹਾ ਹੈ। ਇਹਨੇ ਸਾਰੇ ਬੋਰਡ ਲਗਵਾਏ ਉੱਥੇ ਜਿਹੜੇ ਨੇ ਬੱਸ ਸਟੈਂਡਸ ਤੇ ਵੀ ਸਾਰੇ ਕਨੈਕਟੀਕਟ ਦੇ ਵਿੱਚ, ਉਹ ਜਿਹਦੇ 'ਚ ਸਿੱਖਾਂ ਦਾ ਪਹਿਰਾਵਾ ਦੇ ਬਾਰੇ ਦੱਸਿਆ ਗਿਆ, ਛੋਟਾ ਬੱਚੇ ਪਟਕੇ ਬੰਨ੍ਹਦੇ ਨੇ, ਕੋਈ ਕੇਸਕੀ, ਕੋਈ ਦਮਾਲਾ, ਕੋਈ ਦਸਤਾਰ ਸਜਾਉਂਦਾ ਹੈ। Who are ਸਿੱਖ ਨਾਲ ਲਿਖਿਆ ਹੋਇਆ ਸੀ ਵੀ ਅਸੀਂ ਸਿੱਖ ਕੌਣ ਆ। ਇਹਨੇ ਕਿਤਾਬ ਇੱਕ ਉਹਦੇ 'ਚ ਸਿੱਖ ਜਰਨੈਲਾਂ ਦੇ ਵੀ ਨਾਲ ਗੁਰੂ ਸਾਹਿਬਾਨ ਦੇ, ਸਾਡਾ ਕੀ ਮਿਸ਼ਨ ਹੈ ਵੀ ਸਿੱਖ ਕੌਣ ਨੇ। ਉਹਦੇ ਤੋਂ ਪ੍ਰਭਾਵਿਤ ਹੋ ਕੇ ਫਿਰ ਐਫ ਬੀ ਆਈ the meeting ਹੋਈ। ਉਹਨਾਂ ਨੇ ਇਹਨੂੰ ਇੱਕੋ ਇੱਕ ਇੰਡੀਅਨ ਜਿਹੜਾ ਸੀ ਔਰ ਜਿਹੜਾ ਸਿੱਖ ਜਿਹੜਾ ਸੀ ਪੰਜਾਬ ਦਾ ਸੀ ਜਿਹੜਾ, ਉਹਦਾ ਸਨਮਾਨ ਐਫ ਬੀ ਆਈ ਨੇ ਕੀਤਾ ਔਰ ਇਹ ਬੜੀ ਮਾਣ ਵਾਲੀ ਗੱਲ ਸੀ। ਉਸ ਤੋਂ ਬਾਅਦ ਐਫ ਬੀ ਆਈ ਨੇ ਇਹਨੂੰ ਵਿੱਚ ਮੈਂਬਰ ਨਾਲ ਲਿਆ ਤੇ ਐਫ ਬੀ ਆਈ ਨੇ ਜਦੋਂ ਗੇਮਸ ਕਰਾਉਂਦੇ ਸਨ ਹੈੱਡਕੁਆਟਰ ਵਿੱਚ, ਇਹਨੇ ਗੱਤਕੇ ਨੂੰ ਉੱਥੇ ਮਾਨਤਾ ਦਵਾਈ, ਗੱਤਕਾ ਕਰਾਇਆ ਉੱਥੇ। ਮੈਂ ਵੀ ਉੱਥੇ ਹੀ ਸਾਂ ਤਦ ਜਦੋਂ ਇਹਨੇ ਗੱਤਕਾ ਉੱਥੇ ਕਰਾਇਆ। ਤੇ ਉਸ ਤੋਂ ਬਾਅਦ ਜਿਹੜੇ ਇਹ ਗੋਰਿਆਂ ਨਾਲ ਇਹਦਾ ਮਿਲਵਰਤਨ ਦਾ ਸੁਭਾਅ ਸੀ, ਸਾਰੇ ਗੋਰਿਆਂ ਨਾਲ, ਕਿਉਂਕਿ ਉਹ ਇਲਾਕਾ ਜ਼ਿਆਦਾ ਗੋਰਿਆਂ ਦਾ ਹੈ, ਆਪਣੇ ਪੰਜਾਬੀਆਂ ਦੇ ਘਰ ਦਸ ਵੀ ਨਹੀਂ ਹੈਗੇ, ਪਟੇਲ ਕਹਿ ਲਓ ਜਾਂ ਪੰਜਾਬੀ ਕਹਿ ਲਓ, ਬਹੁਤ ਘੱਟ ਨੇ ਇੰਡੀਅਨ ਜਿਹੜੇ ਨੇ। ਇਹਨੇ ਜਿਹੜਾ ਉੱਥੇ ਜਿਹੜਾ ਗੋਰਿਆਂ ਨੇ ਇਹਨੂੰ ਕਿਹਾ ਵੀ ਅਸੀਂ ਤੇਰੀ ਐਜੂਕੇਸ਼ਨ ਬਹੁਤ ਹੈ, ਕਿਉਂਕਿ ਇਹਨੇ ਨਿਊ ਜਰਸੀ ਮਾਸਟਰ ਕੀਤੀ ਕੰਪਿਊਟਰ ਦੇ ਵਿੱਚ, ਉਹਨੂੰ ਇਹਨੇ ਇਹਨਾਂ ਨੇ ਐਜੂਕੇਸ਼ਨ ਬੋਰਡ ਦੀ ਇਲੈਕਸ਼ਨ ਲੜਨ ਵਾਸਤੇ ਕਿਹਾ। ਉਹਨਾਂ ਨੇ ਕਿਹਾ ਨਹੀਂ, ਤੈਨੂੰ ਇਲੈਕਸ਼ਨ ਅਸੀਂ ਲੜਾਣੀ ਹੈ, ਕਿਉਂਕਿ ਉੱਥੇ ਬਜ਼ੁਰਗ, ਅਹ, ਤੁਸੀਂ ਦੇਖੋ ਕਦੀ ਸਰਚ ਮਾਰ ਕੇ, ਨਾਰਵਿਚ ਜਿਹੜਾ ਕਨੈਕਟੀਕਟ ਸੂਬੇ ਦੇ ਵਿੱਚ ਸਟੇਟ ਹੈ, ਜਿਹਦੇ ਚ ਕਾਫੀ ਜਿਹੜੀ ਵੱਡੇ ਵੱਡੀਆਂ ਚੇਨਸ ਨੇ ਉੱਥੇ ਜਿਹੜੀਆਂ ਸਬਵੇ ਵਗੈਰਾ, ਉੱਥੇ ਅਹ, ਜ਼ਿਆਦਾ ਬਜ਼ੁਰਗਾਂ ਦੀ ਓਲਡ ਦੀ ਏਜ ਜ਼ਿਆਦਾ ਹੈਗੀ ਹੈ, ਲੋਕਾਂ ਦੀ ਜਿਹੜੀ ਆਬਾਦੀ ਹੈ। ਉਹ ਯੰਗਸਟਰ ਨੂੰ ਚਾਹੁੰਦੇ ਸਨ ਵੀ ਉਹ ਅੱਗੇ ਆਵੇ ਪੜ੍ਹਿਆ ਲਿਖਿਆ। ਐਜੂਕੇਸ਼ਨ ਬੋਰਡ ਦੀ ਇਲੈਕਸ਼ਨ ਗੋਰਿਆਂ ਨੇ ਹੀ ਇਹਨੂੰ ਜਿਤਾਈ। ਦੋ ਸਾਲਾਂ ਬਾਅਦ ਫਿਰ ਇਹਨੂੰ ਇਲੈਕਸ਼ਨ ਉਹਨਾਂ ਨੇ ਲੜਾਈ ਸਿਟੀ ਕਾਉਂਸਲ ਦੀ, ਉਹਦੇ 'ਚ ਵੀ ਇਹਨੇ ਜਿੱਤ ਹਾਸਲ ਕੀਤੀ। ਹੁਣ ਇਹਨੂੰ ਮੇਅਰ ਦੀ ਇਲੈਕਸ਼ਨ ਜਿਹੜੀ ਹੈ ਲੜਿਆ ਔਰ ਇਹ ਡੈਮੋਕ੍ਰੈਟਿਕ ਪਾਰਟੀ ਵੱਲੋਂ ਲੜਿਆ। ਸਿਟਿੰਗ ਜਿਹੜਾ ਮੇਅਰ ਸੀ ਉਹ ਰਿਪਬਲਿਕਨ ਦਾ ਸੀ, ਪੂਰਾ ਉਹਨਾਂ ਨੇ ਜ਼ੋਰ ਲਾਤਾ, ਵਾਹ ਲਾਤਾ, ਕੋਈ ਛੱਡੀ ਨਹੀਂ ਗੱਲ, ਲੇਕਿਨ ਉਹਦੇ ਵਿੱਚ ਇਹਨੂੰ ਜਿਹੜੀ ਹੈ ਜਿੱਤ ਹਾਸਲ ਹੋਈ ਹੈ ਔਰ ਇਹਨੇ ਜਿਹੜਾ ਹਰਾਇਆ ਰਿਪਬਲਿਕਨ ਨੂੰ ਤੇ ਉੱਥੇ ਡੈਮੋਕ੍ਰੈਟਿਕ ਦੀ ਜਿਹੜੀ ਜਿੱਤ ਹੋਈ ਹੈ। ਔਰ ਉੱਥੇ ਬੜਾ ਸਧਾਰਨ ਕੰਮ ਹੁੰਦਾ, ਮੈਂ ਵੀ ਉੱਥੇ ਹੀ ਸਾਂ ਮਹੀਨਾ ਪਹਿਲਾਂ, ਚਾਲੀ ਦਿਨ ਮੈਂ ਲਗਾ ਕੇ ਆਇਆ ਕੰਪੇਨ ਵਿੱਚ। ਉਹਦੇ ਵਿੱਚ ਉੱਥੇ ਬੜਾ ਕੰਮ ਜਿਹੜਾ ਸਮੂਥਲੀ ਚੱਲਦਾ ਹੈ। ਸਾਡੇ ਇੱਥੇ ਵਕਨ ਸ਼ੋਰ ਸ਼ਰਾਬਾ ਨਹੀਂ ਹੁੰਦਾ, ਨਾ ਹੀ ਕੋਈ ਪੈਸੇ ਦੀ ਚਮਕ ਦਮਕ ਜਾਂ ਪੈਸੇ ਵਾਲਾ ਬੰਦਾ ਹੀ ਜਿੱਤੇਗਾ। ਉਹਦੇ ਉੱਥੇ ਜਿਹੜਾ ਤੁਸੀਂ ਆਪਣਾ ਨਹੀਂ ਲਗਾ ਸਕਦੇ, ਤੁਹਾਨੂੰ ਹਿਸਾਬ ਰੱਖਣਾ ਪੈਂਦਾ ਸਾਰਾ। ਉਹਦੇ ਵਿੱਚ ਲੋਕਾਂ ਨੇ ਹੀ ਇਹਨੂੰ ਜਿਹੜੇ ਨੇ ਫੰਡ ਰੇਜ਼ਿੰਗ ਕਰਕੇ ਦਿੱਤੇ ਤੇ ਉਹ ਫੰਡ ਰੇਜ਼ਿੰਗ ਜਿਹੜੀ ਹੈ ਉਹ ਵੀ ਇੱਕ ਲਿਮਿਟ ਹੁੰਦੀ ਹੈ ਵੀ ਕਿੰਨਾ ਤੁਸੀਂ ਦੇ ਸਕਦੇ ਹੋ, ਵੱਧ ਨਹੀਂ ਦੇ ਸਕਦੇ। ਲੋਕਾਂ ਨੇ ਹੀ ਇਹਨੂੰ ਜਿਹੜਾ ਪੈਸੇ ਦਿੱਤੇ ਤੇ ਲੋਕਾਂ ਨੇ ਹੀ ਇਹਨੂੰ ਜਿਤਾਇਆ। ਮੈਂ ਮਾਣ ਮਹਿਸੂਸ ਕਰ ਰਿਹਾ ਜਿੱਥੇ ਪਰਿਵਾਰਕ ਤੌਰ ਤੇ ਉੱਥੇ ਅਸੀਂ ਜਿਹੜਾ ਮਾਣ, ਸਾਰੇ ਪਾਸੇ ਦੇਸ਼ਾਂ ਵਿਦੇਸ਼ਾਂ ਤੋਂ ਫੋਨ ਆ ਰਹੇ ਨੇ, ਹਰ ਪਾਸੋਂ ਆ ਰਹੇ ਨੇ ਤੇ ਅਸੀਂ ਜਿਹੜਾ ਇੱਕ ਖੁਸ਼ੀ ਦੀ ਲਹਿਰ ਹੈ ਔਰ ਸਾਨੂੰ ਬੜੀ ਖੁਸ਼ੀ ਹੋਈ ਹੈ ਜਦੋਂ ਰਿਜ਼ਲਟ ਆਇਆ ਤੇ ਮੈਂ ਤੇ ਆਹੀ ਕਿਹਾ ਵੀ ਪ੍ਰਮਾਤਮਾ ਨੇ ਸਾਡੀ ਲਾਜ ਰੱਖੀ ਹੈ ਅਰਜੂ ਰਾਖ ਲਿਓ ਪਤ ਮੇਰੀ, ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜਾ ਆਂਦਾ ਹੈ। ਤੇ ਮੇਰੇ ਨਾਲ ਜਦੋਂ ਮੈਂ ਉੱਥੇ ਸਾਂ ਮਹੀਨਾ ਪਹਿਲਾਂ, ਤੇ ਬੇਟਾ ਥੋੜਾ ਜਿਹਾ ਅਹ, ਘਬਰਾਇਆ ਵੀ ਸੀ। ਇੱਕ ਹੁੰਦਾ ਅਣਖ ਦਾ ਸਵਾਲ ਹੁੰਦਾ ਹੈ, ਪ੍ਰੈਸਟੀਜ ਦਾ ਸਵਾਲ ਹੁੰਦਾ। ਮੈਂ ਕਿਹਾ, ਤੂੰ ਵੀ ਚਿੰਤਾ ਨਾ ਕਰ, ਸਾਨੂੰ ਦਸਮ ਪਾਤਸ਼ਾਹ ਨੇ ਕੌਨਫੀਡੈਂਸ ਭਰਿਆ, ਨਿਸ਼ਚੈ ਕਰ ਆਪਣੀ ਜੀਤ ਕਰੂੰ ਤੇ ਤੇਰੀ ਜਿੱਤ ਹੋਏਗੀ, ਤੇ ਜਿਹੜਾ ਹੈ, ਤੂੰ ਚਿੰਤਾ ਨਾ ਕਰ, ਭ- ਭਈ ਜੀਤ ਮੇਰੀ ਕਿਰਪਾ ਅਕਾਲ ਕੇਰੀ। ਇਹ ਤੇ ਜਿਹੜੇ ਲਫ਼ਜ਼ ਜਿਹੜੇ ਨੇ, ਇਹ ਬਾਣੀ ਦੇ ਉੱਤੇ ਨੇ, ਤੇ ਬਾਣੀ ਤੇ ਚੜਨਾ, ਤਕੜੇ ਹੋ ਕੇ ਕੰਮ ਕਰਨਾ ਹੈ ਤੇ ਵਾਹਿਗੁਰੂ ਆਪੇ ਅੰਗ ਸੰਗ ਹੋਏਗਾ। ਵ- ਗੁਰੂ ਮਹਾਰਾਜ ਨੇ, ਅਕਾਲ ਪੁਰਖ ਨੇ ਸਾਥ ਦਿੱਤਾ ਹੈ ਤੇ ਇਹਦੀ ਜਿੱਤ ਹਾਸਲ ਹੋਈ।